ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। POSU-NAMA channel ਦੀ ਟੀਮ ਅੱਜ ਪਹੁੰਚੀ ਹੈ ਜੀ ਪਠਾਨਕੋਟ। ਦੇਖ ਰਹੇ ਹੋ ਤੁਸੀਂ ਕਿ ਹੜ੍ਹ ਦੀ ਚਪੇਟ ਦੇ ਵਿੱਚ ਪਰਮ ਸੰਤ 108 ਸ਼੍ਰੀ ਗੁਰਦੀਪ ਗਿਰੀ ਜੀ ਮਹਾਰਾਜ, ਜਿਹੜੇ ਕਿ ਮੌਜੂਦਾ ਗੱਦੀ ਨਸ਼ੀਨ ਹੈ ਇਸ ਸਥਾਨ ਦੇ। ਔਰ ਵੱਡੀ ਗੱਲ ਇੱਥੇ ਹੈ ਕਿ ਹੜ੍ਹ ਦੀ ਚਪੇਟ ਦੇ ਵਿੱਚ ਡੇਰੇ ਦਾ ਬਹੁਤ ਸਾਰਾ ਜਿਹੜਾ ਹਿੱਸਾ ਹੈ ਉਹ ਆਇਆ ਹੋਇਆ ਹੈ। ਦੱਸਿਆ ਜਾ ਰਿਹਾ ਕਿ ਇਹ ਉਹ ਹਿੱਸਾ ਹੈ ਜਿਹਦੇ ਵਿੱਚ 150 ਦੇ ਕਰੀਬ ਜਿਹੜੀ ਪਾਰਕਿੰਗ ਹੈ, ਗੱਡੀਆਂ ਖੜੀਆਂ ਕਰਨ ਦੀ ਇਹ ਜਗ੍ਹਾ ਸੀ। ਔਰ ਨਾਲ ਹੀ ਇਹ ਕੁਝ ਇੱਕ ਬਾਥਰੂਮ ਬਣੇ ਹੋਏ ਸਨ, ਜਿਹੜੇ ਕਿ ਪਾਣੀ ਦੀ ਚਪੇਟ ਦੇ ਵਿੱਚ ਆਉਣ ਕਰਕੇ ਉਹ ਵੀ ਜਿਹੜੇ ਗਿਰ ਚੁੱਕੇ ਨੇ ਔਰ ਸੇਵਾਦਾਰਾਂ ਵੱਲੋਂ ਜਿਹੜੀ ਸੇਵਾ ਹੈ ਉਹ ਨਿਭਾਈ ਜਾ ਰਹੀ ਹੈ। ਅੱਜ ਇਸ ਜਗ੍ਹਾ ਦੇ ਉੱਪਰ POWEROFSOCIALUNITY ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜਿਹੜੇ ਆਏ ਹੋਏ ਨੇ ਔਰ ਨਾਲ ਹੀ POWEROFSOCIALUNITY ਦੇ ਡਿਸਟ੍ਰਿਕਟ ਲੁਧਿਆਣਾ ਦੇ ਪ੍ਰੈਜ਼ੀਡੈਂਟ ਸਰਦਾਰ ਬਿੰਦਰ ਸਿੰਘ ਬਾਗੀ ਸਾਹਿਬ ਆਏ ਹੋਏ ਨੇ ਔਰ ਅਨਿਲ ਅਤਰੀ ਜੀ ਪਟਿਆਲੇ ਤੋਂ ਅੱਜ ਇਸ ਸਥਾਨ ਦਾ ਦੌਰਾ ਕਰਨ ਵਾਸਤੇ ਜੱਸਲ ਸਾਹਿਬ ਦੇ ਨਾਲ ਪਹੁੰਚੇ ਨੇ ਔਰ POSU-NAMA ਚੈਨਲ ਦੀ ਜਿਹੜੀ ਟੀਮ ਹੈ ਉਹ ਪਹੁੰਚੀ ਹੋਈ ਹੈ। ਜੱਸਲ ਸਾਹਿਬ, ਜਿਨ੍ਹਾਂ ਹਾਲਾਤਾਂ ਨੂੰ ਵੇਖ ਕੇ ਬਾਬਾ ਜੀ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ 150 ਗੱਡੀਆਂ ਦੀ ਪਾਰਕ ਔਰ ਇੱਕ ਮਤਲਬ ਇੰਨੀ ਜਗ੍ਹਾ ਪਾਣੀ ਦੇ ਵਿੱਚ ਰੁੜ ਜਾਣੀ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਇਸ ਵਿਸ਼ੇ ਦੇ ਉੱਪਰ POWEROFSOCIALUNITY ਦੇ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਤੁਹਾਡਾ ਕਿਸ ਤਰ੍ਹਾਂ ਦਾ ਜਿਹੜਾ ਕਮੈਂਟ ਹੈ, ਉਸ ਦੀ ਸਾਨੂੰ ਉਮੀਦ ਹੈ?
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਜਗਤਗਿਰੀ, ਜਿਨ੍ਹਾਂ ਦੇ ਗੱਦੀ ਨਸ਼ੀਨ 108 ਸੰਤ ਗੁਰਦੀਪ ਗਿਰੀ ਜੀ, ਉਹਨਾਂ ਨੂੰ ਮਿਲ ਕੇ ਇਹ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਨੁਕਸਾਨ ਹੋਇਆ। ਬਹੁਤ ਦੁੱਖ ਹੈ ਕਿਉਂਕਿ ਸਾਡੇ ਡੇਰਿਆਂ ਲਈ ਸਰਕਾਰਾਂ ਜਗ੍ਹਾ ਨਹੀਂ ਦਿੰਦੀਆਂ। ਸਾਡੇ ਡੇਰੇ ਮਰਲਿਆਂ ਕਨਾਲਾਂ ਤੱਕ ਹੀ ਸੀਮਤ ਆ।
ਜੀ।
ਪਰ ਜਦੋਂ ਆਪਾਂ ਦੂਜੇ ਡੇਰੇ ਦੇਖਦੇ ਹਾਂ ਤਾਂ ਉੱਥੇ 100-100 ਏਕੜ, 200-200 ਏਕੜ, 500-500 ਏਕੜ ਜਗ੍ਹਾ ਹੁੰਦੀ ਹੈ। ਪਰ ਚਲੋ, ਸੰਤਾਂ ਦੀ ਬਹੁਤ ਸੰਗਤ ਦੇ ਵਿੱਚ ਪ੍ਰੇਮ ਆ ਔਰ ਸੰਗਤ ਨੇ ਬਹੁਤ ਅੱਛਾ ਡੇਰਾ ਬਣਾਇਆ ਹੋਇਆ। ਔਰ ਜਿਹੜਾ ਹੁਣ ਡੇਰੇ ਦਾ ਨੁਕਸਾਨ ਇਹਨਾਂ ਫਲੱਡ ਦੇ ਵਿੱਚ ਹੋਇਆ, ਜਿਹੜਾ ਕਿ ਆਪਾਂ ਦੇਖ ਰਹੇ ਹਾਂ, ਇਸ ਤੋਂ ਪਹਿਲਾਂ ਵੀ 2 ਸਾਲ ਹੋਇਆ ਸੀ। ਉਹ 2 ਸਾਲ ਦੀ ਭਰਪਾਈ ਜਿਹੜੀ ਹੈ ਸਰਕਾਰ ਨੇ 6 ਲੱਖ ਰੁਪਈਆ ਕੀਤੀ ਜਦੋਂ ਕਿ ਖਰਚਾ ਜਿਹੜਾ ਆ ਉਹ 6 ਕਰੋੜ ਦਾ ਸਿਰਫ ਉਹ ਜਿਹੜੀ ਜਗ੍ਹਾ ਰੁੜ ਗਈ ਰੁੜ ਗਈ, ਹੁਣ ਗਾਹਾਂ ਨਾ ਰੁੜੇ ਉਹਨੂੰ ਬਚਾਉਣ ਦੀ ਆ।
ਬਸ, ਉਸ ਨੂੰ
ਜੇ 6 ਕਰੋੜ ਦੇ ਅਗੇਂਸਟ 6 ਲੱਖ ਰੁਪਈਆ ਆਇਆ ਤੇ 1% ਹੋਇਆ।
ਬਿਲਕੁਲ।
ਤੇ ਦੂਜੀਆਂ ਸਰਕਾਰਾਂ ਜੇਕਰ ਆਪਣੇ ਮੰਦਰਾਂ ਨੂੰ ਦੇਖਦੀਆਂ ਜਾਂ ਧਾਰਮਿਕ ਸਥਾਨਾਂ ਨੂੰ ਦੇਖਦੀਆਂ, ਉਸ ਵੇਲੇ ਸਰਕਾਰਾਂ ਦੇ ਖਜ਼ਾਨੇ ਜਿਹੜੇ ਆ ਉਹਨਾਂ ਦੇ ਮੂੰਹ ਖੁੱਲ ਜਾਂਦੇ ਆ।
ਬਿਲਕੁਲ।
ਪਰ ਅੱਜ ਮੈਂ ਇੱਥੇ ਫਿਰ ਦੁਬਾਰਾ ਕਹਿਣਾ ਚਾਹੁੰਦਾ ਕਿ ਸਰਕਾਰ ਜਿਹੜੀ ਪੰਜਾਬ ਦੀ ਆ, ਉਹਨੂੰ ਵੀ ਇਹ ਦੇਖ ਲੈਣਾ ਚਾਹੀਦਾ ਕਿ ਜਿੱਥੇ ਸੰਗਤ ਜੁੜੀ ਹੋਈ ਆ, ਉਸ ਡੇਰੇ ਤੇ ਜੇਕਰ ਐਡਾ ਵੱਡਾ ਨੁਕਸਾਨ ਹੋਇਆ ਤੇ ਸਾਨੂੰ ਉੱਥੇ ਜਾ ਕੇ ਇਹ ਖਬਰਸਾਰ ਲੈ ਕੇ, ਇਸ ਪ੍ਰੋਜੈਕਟ ਨੂੰ ਆਪਣੇ ਹੱਥਾਂ 'ਚ ਲੈ ਕੇ ਸੰਗਤ ਲਈ ਮੁੜ ਕੇ ਤਿਆਰ ਕਰਨਾ ਚਾਹੀਦਾ।
ਪਹਿਲ ਦੇ ਆਧਾਰ ਤੇ।
ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ, ਕਿਉਂਕਿ ਜਿਹੜੇ ਬਾਥਰੂਮ ਰੁੜ ਗਏ, ਪਾਰਕਿੰਗ ਰੁੜ ਗਈ, ਉਹ ਤਾਂ ਇੱਕ ਸੈਪਰੇਟ ਇਸ਼ੂ ਰਹਿ ਗਿਆ ਹੁਣ। ਹੁਣ ਆ ਗਿਆ ਵੀ ਜਿਹੜੀ ਬਾਕੀ ਬਚੀ ਹੈ ਜਗ੍ਹਾ, ਇਹਨੂੰ ਕਿੱਦਾਂ ਬਚਾਉਣਾ। ਸੋ POWEROFSOCIALUNITY ਦੀ ਟੀਮ ਅੱਜ ਇਸ ਕਰਕੇ ਇੱਥੇ ਪਹੁੰਚੀ ਹੈ ਕਿ ਅਸੀਂ ਜਾ ਕੇ ਨੁਕਸਾਨ ਦੇਖੀਏ, ਕਿਉਂਕਿ ਸੰਤਾਂ ਦੇ ਨਾਲ ਸਾਡਾ ਬਹੁਤ ਅੱਛਾ ਸਹਿਚਾਰ ਆ ਔਰ 2016 ਤੋਂ ਇਹੋ ਸਾਡਾ ਆਉਣ ਜਾਣ ਹੈ ਡੇਰੇ ਦੇ ਨਾਲ। ਸੋ ਮੈਂ ਸੰਗਤ ਨੂੰ ਵੀ ਜਿੱਥੇ ਬੇਨਤੀ ਕਰਦਾ, ਕਿਉਂਕਿ ਉਹ ਡੇਰੇ ਦੇ ਵਿੱਚ ਜੇਕਰ ਐਮਰਜੈਂਸੀ ਹੈ ਤੇ ਸਾਨੂੰ ਇਸ ਪ੍ਰੋਜੈਕਟ ਨੂੰ ਜੋ ਵੀ ਅਸੀਂ ਡੋਨੇਟ ਕਰ ਸਕਦੇ ਹਾਂ, ਸਾਨੂੰ ਕਰਨਾ ਚਾਹੀਦਾ, ਕਿਉਂਕਿ ਸਰਕਾਰਾਂ ਤੋਂ ਆਸ ਜਿਹੜੀ ਹੈ ਉਹ ਬੜੀ ਘੱਟ ਹੁੰਦੀ ਹੈ। ਇੱਥੇ ਕੱਲ੍ਹ ਨੂੰ ਫੰਕਸ਼ਨ ਆ ਜਾਵੇ ਤਾਂ ਸਾਰੇ ਪੋਲੀਟੀਕਲ ਲੀਡਰ ਜਿਹੜੇ ਆ ਨਾ, ਉਹ ਉਸ ਵੇਲੇ ਫਟਾਫਟ ਆਏ ਹੁੰਦੇ ਆ, ਇੱਕ ਦੂਜੇ ਤੋਂ ਮੋਹਰੇ ਆਏ ਹੁੰਦੇ ਆ।
ਇੱਕ ਦੂਜੇ ਤੋਂ ਮੋਹਰੇ।
ਪਰ ਜਦੋਂ ਭੀੜ ਪੈਂਦੀ ਹੈ, ਉਦੋਂ ਉਹਨਾਂ ਨੂੰ ਆਪਣੀਆਂ ਸਰਕਾਰਾਂ ਕੋਲ ਜਾ ਕੇ ਮੂੰਹ ਨਹੀਂ ਖੋਲ੍ਹਣ ਦੀ ਮੂੰਹ ਨਹੀਂ ਖੁੱਲ੍ਹਦਾ ਕਿ ਅਸੀਂ ਉਸ ਇਲਾਕੇ ਦੇ ਹਾਂ, ਸਾਡੀ ਉੱਥੇ ਆਉਣ ਜਾਣ ਆ, ਤੇ ਅਸੀਂ ਸੰਗਤ ਨੂੰ ਜਿਹੜਾ ਕਹਿਣਾ ਆ ਕਿ ਸਰਕਾਰਾਂ ਕੋਲ ਪੈਸਾ ਹੈ ਨਹੀਂ, ਜਾਂ ਜੇਕਰ ਉਹ ਨਹੀਂ ਕਰ ਸਕਦੇ ਕੁਛ, ਤਾਂ ਫਿਰ ਉਹ ਸੰਗਤ ਦੇ ਜਾਂ ਲੋਕਾਂ ਦੇ ਨੁਮਾਇੰਦੇ ਕਾਹਦੇ ਕਹਾਉਂਦੇ ਆ?
ਬਿਲਕੁਲ।
ਸੋ ਇਸੇ ਕਰਕੇ ਰਾਜਨੀਤਿਕ ਲੋਕ ਜਿਹੜੇ ਆ, ਉਹ ਸਿਰਫ ਤੇ ਸਿਰਫ ਆਪਣੇ ਸਵਾਰਥ ਨੂੰ ਕਿਤੇ ਵੀ ਜਾਂਦੇ ਆ, ਅਦਰਵਾਈਜ਼ ਉਹਨਾਂ ਦੀ ਕਿਤੇ ਆਸਥਾ ਨਹੀਂ ਹੁੰਦੀ, ਆਸਥਾ ਵਾਲੇ ਬਹੁਤ ਘੱਟ ਹੁੰਦੇ ਆ। ਸੋ POWEROFSOCIALUNITY ਜਿੱਥੇ ਇਹ ਨੁਕਸਾਨ ਹੋਣ ਲਈ ਆਪਣਾ ਦੁੱਖ ਦਾ ਇਜ਼ਹਾਰ ਕਰਦੀ ਹੈ, ਨਾਲ ਦੀ ਨਾਲ ਆਸ ਕਰਦੇ ਹਾਂ ਕਿ ਅਸੀਂ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਜਲਦੀ ਇਹਦੀ ਰਿਕਵਰੀ ਹੋ ਜਾਊਗੀ, ਕਿਉਂਕਿ ਹੁਣ ਇੱਥੋਂ ਅੱਗੇ ਚੱਲ ਕੇ ਆਪਾਂ ਜਿਹੜਾ ਮਾਧੋਪੁਰ ਜਾਂ ਸੁਜਾਨਪੁਰ ਦੇ ਵਿੱਚ ਨੁਕਸਾਨ ਹੋਇਆ, ਉਹਨੂੰ ਵੀ ਆਪਾਂ ਕਵਰ ਕਰਨਾ।
ਜੀ ਜੀ।
ਸੋ ਜਿਹੜੀ ਸੰਗਤ ਲੱਗੀ ਹੋਈ ਹੈ, ਹੁਣ ਆਪਾਂ ਨੂੰ ਦਿਸ ਰਹੀ ਹੈ ਕਿ ਸੰਗਤ ਜਿਹੜੀ ਹੈ ਮਿੱਟੀ ਪਾ ਰਹੀ ਹੈ। ਔਰ ਮੈਂ ਵੀ ਡਿਪਟੀ ਚੀਫ ਇੰਜੀਨੀਅਰ ਮੋਹਨ ਲਾਲ ਜੀ ਨੂੰ ਕਿਹਾ, ਕਿਉਂਕਿ ਸਿਵਲ ਦੇ ਆ, ਉਹਨਾਂ ਨੂੰ ਜ਼ਿਆਦਾ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹਨੂੰ ਰੋਕਣਾ ਤਾਂ ਕਿੱਦਾਂ ਰੋਕਣਾ।
ਬਿਲਕੁਲ।
ਸੋ ਉਹ ਵੀ ਇੱਥੇ ਗੇੜਾ ਮਾਰਨਗੇ, ਮੇਰੀ ਗੱਲ ਹੋ ਗਈ ਹੈ। ਹੋਰ ਵੀ ਜਦੋਂ ਵੀ ਸਾਡਾ ਫੇਰ ਗੇੜਾ ਲੱਗਾ, ਅਸੀਂ ਜ਼ਰੂਰ ਆਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸੰਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਰਿਣੀ ਹਾਂ ਕਿ ਜਿਹੜੇ ਇੰਨਾ ਸੰਗਤ ਦੇ ਨਾਲ ਪਿਆਰ ਰੱਖਦੇ ਆ।
ਤੇ ਸੰਗਤ ਜਿਹੜੀ ਹੈ ਉਹਨਾਂ ਨਾਲ ਪਿਆਰ ਕਰਦੀ ਹੈ, ਜਿਸ ਕਰਕੇ ਜੇ ਨੁਕਸਾਨ ਹੋ ਵੀ ਗਿਆ ਤੇ ਸੰਗਤ ਜਿਹੜੀ ਹੈ ਉਹ ਭਰਪਾਈ ਲਈ ਪੂਰੀ ਤਿਆਰ ਆ। ਪਰ ਸਰਕਾਰਾਂ ਜਿਹੜੀਆਂ ਉਹਨਾਂ ਦੇ ਕੋਲ 6 ਕਰੋੜ ਦੇ ਵਿਰੁੱਧ 6 ਲੱਖ 1% ਹੁੰਦਾ। ਜੇ 100 ਰੁਪਈਆ ਖਰਚਾ ਤੇ 1 ਰੁਪਈਆ ਦੇਣ ਲਈ ਸਰਕਾਰ ਆਈ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ POSU-NAMA ਦਰਸ਼ਕਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਇਸ ਚੈਨਲ ਲਈ ਬਹੁਤ ਵੱਡਾ ਐਫਰਟ ਕਰ ਰਹੇ, ਇਹਨੂੰ ਅੱਗੇ ਤੋਂ ਅੱਗੇ ਪਹੁੰਚਾ ਰਹੇ ਆ ਔਰ ਲੋਕਾਂ ਤੱਕ ਸਬਸਕ੍ਰਾਈਬ ਕਰਾ ਕੇ, ਵਿਊਜ਼ ਲੈ ਦੇ ਕੇ ਇਹਨੂੰ ਅੱਗੇ ਤੋਂ ਅੱਗੇ ਵਧਾ ਰਹੇ ਆ। ਔਰ ਇਸੇ ਕੜੀ ਦੇ ਤਹਿਤ ਆਪਾਂ ਅੱਗੇ ਜਿਹੜੀ ਵਰ੍ਹੇਗੰਢ ਮਨਾਉਣ ਜਾ ਰਹੇ ਹਾਂ। ਸੋ ਇਹਨਾਂ ਸ਼ਬਦਾਂ ਦੇ ਨਾਲ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹਨਾਂ ਤੋਂ ਬਾਅਦ, ਜੱਸਲ ਜੀ ਤੋਂ ਬਾਅਦ ਮੇਰੇ ਨਾਲ ਬਿੰਦਰ ਸਿੰਘ ਬਾਗੀ, ਜਿਹੜੇ ਕਿ ਡਿਸਟ੍ਰਿਕਟ ਲੁਧਿਆਣਾ ਦੇ ਪੋਸੂ ਦੇ ਪ੍ਰੈਜ਼ੀਡੈਂਟ ਨੇ, ਆਪਣੇ ਏਰੀਏ ਦੇ ਵਿੱਚ ਬਾ ਕਮਾਲ ਕੰਮ ਕਰ ਰਹੇ ਨੇ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਨੇ ਕਿ POWEROFSOCIALUNITY ਨਾਲ ਲੋਕ ਜੁੜਨ। ਅੱਜ ਪਠਾਨਕੋਟ ਤੁਸੀਂ ਪਰਮ ਸੰਤ ਗੁਰਦੀਪ ਗਿਰੀ ਜੀ ਦੇ ਦਰਬਾਰ 'ਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਬਤੌਰ president POWEROFSOCIALUNITY?
ਸੋ ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ POSU-NAMA ਟੀਮ ਪਠਾਨਕੋਟ ਦੇ ਵਿੱਚ ਡੇਰਾ 108 ਬਾਬਾ ਗੁਰਦੀਪ ਗਿਰੀ ਜੀ ਮਹਾਰਾਜ ਦੇ ਸਥਾਨ ਤੇ ਪਹੁੰਚੀ ਹੈ। ਤੋ ਸਾਡੇ ਨਾਲ ਨੇ ਸਾਡੇ ਸੰਸਥਾ ਦੇ ਪ੍ਰਧਾਨ ਇੰਜੀਨੀਅਰ ਫਕੀਰ ਚੰਦ ਜੱਸਲ ਜੀ, ਅਨਿਲ ਅਤਰੀ ਜੀ ਤੇ ਡਿਸਟ੍ਰਿਕਟ ਪਟਿਆਲਾ ਤੋਂ ਪ੍ਰਧਾਨ ਸੋਮ ਸਹੋਤਾ ਜੀ। ਸੋ ਮੈਂ ਸਰ ਇਹ ਜਿਹੜੀ ਸਾਰਾ ਪੰਜਾਬ ਦੇ ਵਿੱਚ ਜਿੱਥੇ ਵੀ ਹੜ੍ਹਾਂ ਦੇ ਨਾਲ ਨੁਕਸਾਨ ਹੋਏ ਨੇ, ਇੱਥੋਂ ਦੇ ਜਿਹੜਾ ਹਲਕਾ ਵਿਧਾਇਕ ਆ, ਇੱਥੋਂ ਦਾ ਡਿਪਟੀ ਕਮਿਸ਼ਨਰ ਆ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਇਹ ਨੁਕਸਾਨ ਦੀ ਪੂਰਤੀ ਲਈ ਵੱਧ ਤੋਂ ਵੱਧ ਯਤਨ ਕੀਤੇ ਜਾਣ, ਕਿਉਂਕਿ ਇਹ ਆਸਥਾ ਜਿਹੜੀ ਪੰਜਾਬ ਦੇ ਲੋਕਾਂ ਦੇ ਨਾਲ ਨਹੀਂ, ਇੱਥੇ ਜੰਮੂ ਕਸ਼ਮੀਰ ਤੇ ਹੋਰ ਸਟੇਟਾਂ ਦੀ ਵੀ ਬਹੁਤ ਵੱਡੀ, ਹਿਮਾਚਲ ਪ੍ਰਦੇਸ਼, ਇਹ ਜਿਹੜੇ ਤਿੰਨ ਸਟੇਟਾਂ ਦੀ ਜਿਹੜੀ ਸੰਗਤ ਆ, ਇਹ ਡੇਰੇ ਨਾਲ ਜੁੜੀ ਹੋਈ ਆ। ਸਾਡੀ ਵੀ ਆਸਥਾ ਹੈ, ਅਸੀਂ ਲਗਾਤਾਰ ਸਾਡੇ ਪ੍ਰਧਾਨ ਜੀ ਨਾਲ ਇੱਥੇ ਆਉਂਦੇ ਹਾਂ। ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਥੇ ਵੱਡਾ ਫੰਕਸ਼ਨ ਹੁੰਦਾ ਤਾਂ ਉਸ ਸਮੇਂ ਤੇ ਇੰਨਾ ਵੱਡਾ ਰਸ਼ ਹੁੰਦਾ, ਗੱਡੀਆਂ ਦੀ ਪਾਰਕਿੰਗ ਕਰਨ ਵਾਸਤੇ ਹੁਣ ਜਿਹੜੀ ਜਗ੍ਹਾ ਵਾ ਉਹ ਲਗਭਗ 150 ਤੋਂ ਉੱਪਰ ਜਿਹੜੀ ਗੱਡੀਆਂ ਦੀ ਪਾਰਕਿੰਗ ਹੁੰਦੀ ਸੀ, ਉਹ ਸਾਰੀ ਤੁਹਾਡੇ ਸਾਹਮਣੇ ਰੁੜ ਚੁੱਕੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਡੇਰੇ ਦਾ ਹੋਰ ਨੁਕਸਾਨ ਨਾ ਹੋਵੇ ਤੇ ਸੰਗਤ ਨੇ ਤੇ ਬਾਬਾ ਜੀ ਦੇ ਨੇ, ਇਲਾਕੇ ਦੀਆਂ ਸੰਗਤਾਂ ਨੇ ਹੁਣ ਤਹੱਈਆ ਕੀਤਾ ਕਿ ਉਹ ਆਪਣੇ ਪੱਧਰ ਤੇ ਕੰਮ ਕਰ ਰਹੇ ਨੇ। ਪਰ ਅਸੀਂ ਇਹ ਆਸ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਡੇਰਾ ਵਾ, ਇਹ ਤਿੰਨ ਚਾਰ ਸਟੇਟਾਂ ਦੇ ਨਾਲ ਲੋਕਾਂ ਦੀ ਆਸਥਾ ਵਾ ਤੇ ਆਪਣੇ ਖਜ਼ਾਨੇ ਦੇ ਵਿੱਚੋਂ ਵਿੱਤ ਮੰਤਰੀ ਪੰਜਾਬ ਸਾਡੇ ਚੀਮਾ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਡੇਰੇ ਦੀ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕੀਤੀ ਜਾਵੇ।
ਤੇ ਅੰਤ ਵਿੱਚ ਮੈਂ ਜਿਹੜੇ POSU-NAMA ਦੇ ਦਰਸ਼ਕ ਨੇ, ਉਹਨਾਂ ਦਾ ਵੀ ਧੰਨਵਾਦ ਕਰਦਾ, ਖਾਸ ਕਰਕੇ ਸਾਡੀ ਟੀਮ ਦੇ ਜਿਹੜੇ ਹੈੱਡ ਨੇ ਇੰਜੀਨੀਅਰ ਫਕੀਰ ਚੰਦ ਜੱਸਲ ਜੀ, ਜਿਹੜੇ ਆਪਣੀ ਡਿਊਟੀ ਤੋਂ ਸੇਵਾ ਮੁਕਤੀ ਤੋਂ ਬਾਅਦ ਪੰਜਾਬ ਦੇ ਸਾਰੇ ਜਿੱਥੇ ਵੀ ਨੁਕਸਾਨ ਹੋਇਆ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ, ਇਹ ਆਪਣੀ ਸੇਵਾ ਕਰ ਰਹੇ ਨੇ। ਤੇ ਅੰਤ ਵਿੱਚ ਮੈਂ ਸਾਰੀ ਟੀਮ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸੋ ਦੋਸਤੋ, ਅਨਿਲ ਅਤਰੀ ਜੀ ਇਸ ਵਕਤ ਮੇਰੇ ਨਾਲ ਨੇ ਔਰ ਅਨਿਲ ਅਤਰੀ ਜੀ ਜਿਹੜੇ ਕਿ ਰੇਲਵੇ ਦੇ ਵਿੱਚੋਂ ਰਿਟਾਇਰਮੈਂਟ ਇਹਨਾਂ ਦੀ ਹੋਈ ਹੈ ਔਰ ਬਹੁਤ ਮਤਲਬ ਸੰਘਰਸ਼ੀਲ ਨੇ। ਅਤਰੀ ਜੀ, ਅੱਜ ਤੁਸੀਂ ਆਪਾਂ ਪਠਾਨਕੋਟ ਵਿਖੇ ਪਹੁੰਚੇ ਆ ਪਰਮ ਸੰਤ ਸ਼੍ਰੀ ਗੁਰਦੀਪ ਗਿਰੀ ਜੀ ਦੇ ਦਰਬਾਰ ਦੇ ਵਿੱਚ, ਜੋ ਹੜ੍ਹ ਦੀ ਮਾਰ ਦੇ ਵਿੱਚ ਇਲਾਕਾ ਇਹ ਆਇਆ ਹੈ, ਉਸ ਦੇ ਹੋਏ ਨੁਕਸਾਨ ਬਾਰੇ ਕੀ ਕਹਿਣਾ ਚਾਹੁੰਦੇ?
ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਸਹੋਤਾ ਜੀ ਔਰ POSU-NAMA ਟੀਮ ਔਰ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਉਹ ਅੱਜ ਇੱਥੇ ਪਠਾਨਕੋਟ ਉਸ ਗੁਰੂ ਘਰ ਵਿੱਚ ਪਹੁੰਚੇ ਨੇ, ਜਿਸ ਗੁਰੂ ਘਰ ਨਾਲ ਮੇਰਾ ਬਚਪਨ ਤੋਂ ਬਹੁਤ ਲਗਾਵ ਰਿਹਾ ਹੈ। ਔਰ ਅੱਜ ਇਹ ਸਥਿਤੀ ਵੇਖ ਕੇ, ਜਿਹੜੀ ਇਹ ਇੰਨੀ ਰਮਣੀਕ ਜਗ੍ਹਾ ਸੀ, ਉਹਦੀ ਇਹ ਹੜ੍ਹ ਦੀ ਮਾਰ ਦੀ ਸਥਿਤੀ ਵੇਖ ਕੇ ਮੇਰਾ ਮਨ ਜਿਹੜਾ ਬਹੁਤ ਦੁਖੀ ਹੈ ਔਰ ਮੈਂ ਭਾਵੁਕ ਵੀ ਹਾਂ, ਕਿਉਂਕਿ ਮੈਂ ਇਸ ਡੇਰੇ ਨਾਲ ਬਚਪਨ ਤੋਂ ਹੀ ਜੁੜਿਆ ਹੋਇਆ ਔਰ ਇਸ ਮਹਾਰਾਜ ਜੀ ਨਾਲ ਮੇਰਾ ਬਹੁਤ ਹੀ ਖਾਸ ਪ੍ਰੇਮ ਹੈ। ਪ੍ਰੇਮ ਤੇ ਸਭ ਸੰਗਤ ਦਾ ਹੀ ਹੈ, ਲੇਕਿਨ ਮੇਰਾ ਇੱਕ ਬਹੁਤ ਹੀ ਲਗਾਵ ਇਸ ਡੇਰੇ ਦੇ ਨਾਲ ਰਿਹਾ ਹੈ। ਔਰ ਸਾਰੀਆਂ ਹੀ ਸੰਗਤਾਂ ਜਿਹੜੀਆਂ ਹੈਗੀਆਂ, ਉਹ ਵੀ ਇਸ ਡੇਰੇ ਨਾਲ ਬਹੁਤ ਪ੍ਰੇਮ ਕਰਦੀਆਂ। ਸਰਕਾਰਾਂ ਤੋਂ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਸਾਨੂੰ ਕੋਈ ਜ਼ਿਆਦਾ ਆਸ ਨਹੀਂ ਹੈ, ਪਰ ਮੇਰੀ ਬੇਨਤੀ ਆਪਣੀ ਸੰਗਤ ਨੂੰ ਇਹ ਰਹੇਗੀ, ਸਾਰੇ ਆਪਣੇ ਸਮਾਜ ਨੂੰ ਰਹੇਗੀ ਕਿ ਉਹ ਵੱਧ ਚੜ੍ਹ ਕੇ ਹਿੱਸਾ ਪਾਉਣ ਔਰ ਇਹ ਡੇਰੇ ਦਾ ਹੋਇਆ ਨੁਕਸਾਨ ਜਿਹੜਾ ਹੈ, ਉਹਦੀ ਭਰਪਾਈ ਕਰਨ ਔਰ ਇੱਥੇ ਆਣ ਕੇ ਵੱਧ ਤੋਂ ਵੱਧ ਸੇਵਾ ਕਰਨ, ਤਾਂ ਕਿ ਅਸੀਂ ਇਹ ਜਿਹੜੀ ਸਾਡੀ ਰਮਣੀਕ ਜਗ੍ਹਾ ਹੈ, ਜਿਹੜਾ ਸਾਡਾ ਇਹ ਗੁਰੂ ਘਰ ਹੈ, ਇਹਨੂੰ ਅਸੀਂ ਦੁਬਾਰਾ ਉਸੇ ਸਥਿਤੀ ਵਿੱਚ ਲਿਆ ਕੇ ਲੋਕਾਂ ਦੇ ਮਨ ਨੂੰ ਖੁਸ਼ ਕਰ ਸਕੀਏ ਔਰ ਅਸੀਂ ਆਪਣੇ ਸਤਿਗੁਰੂ ਨਾਲ ਜੁੜ ਸਕੀਏ। ਇਹਨਾਂ ਹੀ ਸ਼ਬਦਾਂ ਦੇ ਨਾਲ ਜੈ ਗੁਰਦੇਵ, ਧੰਨ ਗੁਰਦੇਵ ਜੀ।
ਸੋ ਦੋਸਤੋ, ਬਹੁਤ ਵਧੀਆ ਗੱਲ ਕੀਤੀ ਹੈ ਕਿ ਸੰਗਤ ਵੱਲੋਂ ਕੀਤੀ ਜਾ ਰਹੀ ਸੇਵਾ ਔਰ ਇਸ ਸਥਿਤੀ ਤੋਂ ਉੱਭਰਨ ਵਾਸਤੇ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਪੀਲ ਵੀ ਕੀਤੀ ਹੈ ਪ੍ਰਧਾਨ ਜੀ ਨੇ ਕਿ ਵੱਧ ਤੋਂ ਵੱਧ ਸੰਗਤ ਇੱਥੇ ਆ ਕੇ ਸੇਵਾ 'ਚ ਜੁਟੇ ਔਰ ਸਰਕਾਰ ਦੇ ਕੋਲੋਂ ਵੀ ਮੰਗ ਕੀਤੀ ਹੈ ਕਿ ਆਪਣੇ ਸਰਕਾਰੀ ਖਜ਼ਾਨੇ ਜਿਹੜੇ ਖੋਲ੍ਹੇ, ਖਾਸ ਕਰਕੇ ਵਿੱਤ ਮੰਤਰੀ ਪੰਜਾਬ HARPAL CHEEMA ਜੀ, ਜਿਹੜੇ ਕਿ ਇਸ ਵਿਚਾਰਧਾਰਾ ਦੇ ਨਾਲ ਵੀ ਕਿਤੇ ਨਾ ਕਿਤੇ ਸਹਿਮਤ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਇਸ ਡੇਰੇ ਬਾਰੇ ਵੱਧ ਤੋਂ ਵੱਧ ਕੁਝ ਸੋਚਿਆ ਜਾਵੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਠਾਨਕੋਟ ਤੋਂ।